ਆਪ ਕਰੇ ਆਪਨ ਜੀ ਚਾਰੇ ਦੁਹਾ ਸਦਾ ਕਾ ਆਪ ਸੁਆਮੀ। ਖੇਲੈ ਬਿਨਸੈ ਅੰਤਰ ਜਾਮੀ ਜੋ ਭਾਵੈ ਸੋ ਕਾਰ ਕਰਾਵੇ। ਨਾਨਕ ਦ੍ਰਿਸ਼ਟੀ ਅਵਰ ਨ ਆਵੇ।
ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸੀਸਗੰਜ ਸਾਹਿਬ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਉਹ ਦੋ ਸਿੰਘ ਸੂਰਮੇ ਜਿਨ੍ਹਾਂ ਨੇ ਮੁਗਲ ਹਕੂਮਤ ਨੂੰ ਵਗਾਰਦੇ ਹੋਏ ਇੱਥੇ ਨਾਕਾ ਲਾਇਆ ਸੀ। ਇਹ ਜਰਨੈਲੀ ਸੜਕ ਹੈ ਜੋ ਅਟਾਰੀ ਨੂੰ ਜਾਂਦੀ ਹੈ ਤੇ
ਨਿੰਖ ਮਾਹੀ ਚਾਰ ਕੁੰਟ ਫਿਰ ਆਵੇ, ਕਰ ਕਿਰਪਾ ਜਿਸ ਆਪਣੇ ਭਗਤ ਦੀਨ।
ਬਹੁਤ ਵੱਡੀ ਗਿਣਤੀ 'ਚ ਫਿਰ ਇਹ ਮੁਗਲ ਸੈਨਿਕ ਆਏ, ਉਹਨਾਂ ਨਾਲ ਸਿੰਘਾਂ ਨੇ ਲੜਾਈ ਲੜੀ ਡਟ ਕੇ।
ਨਾਨਕ ਤੇ ਜਨ ਨਾਮ ਮਿਲੇ, ਤਿਨ ਨੀਚ ਕੀਟ ਰਾਜ।
ਇਹਨਾਂ ਨੇ ਇਹ ਸੜਕ ਤੇ ਟੈਕਸ ਲਾਤਾ ਸੀਗਾ, ਗੱਡੇ ਦਾ ਅਲੱਗ ਤੇ ਹੋਰ ਸਾਧਨ ਦਾ ਵੱਖਰਾ।
ਪਾਰ ਬ੍ਰਹਮ ਗਰੀਬ ਨਿਵਾਜ, ਜਾ ਕਾ ਦ੍ਰਿਸ਼ਟ ਕਛੂ ਨ ਆਵੇ।
ਮਤਲਬ ਦੋ ਸਿੰਘਾਂ ਦਾ ਇਸ ਤਰ੍ਹਾਂ ਦਾ ਜਜ਼ਬਾ ਸੀ।
ਤਿਸ ਕਾਲ ਦਹਿ ਦਿਸ ਪ੍ਰਗਟਾਵੇ। ਜਾ ਕੋ ਆਪਣੀ ਕਰੇ ਬਖਸ਼ੀਸ ਤਾ।